ਜਿਵੇਂ ਹੀ ਸੂਰਜ ਦੀਆਂ ਅੰਤਿਮ ਕਿਰਨਾਂ ਇੱਕ ਬਸਤੀ ਉੱਪਰੋਂ ਗੁਜ਼ਰਦੀਆਂ ਨੇ, ਤਾਂ ਇਹਨਾਂ ਕਾਰੀਗਰਾਂ ਦੀ ਦੁਕਾਨ ਵਿੱਚ ਵੀ ਸੰਨਾਟਾ ਛਾ ਜਾਂਦਾ ਹੈ।
ਸਵੇਰੇ ਪੰਜ ਲੱਗੋ ਤੇ ਸ਼ਾਮ ਸੱਤ ਵੱਜ ਜਾਂਦੇ ਨੇ, ਤਿਆਰੀ ਨਹੀਂ ਹੁੰਦੀ ਮਾਲ ਦੀ।
ਦੇਖਣਾ ਕਿਤਨਾ ਡੂੰਘਾ ਹੋ ਗਿਆ।
ਇਹ ਚੱਕਰ ਹੈ।
ਲੱਕਾਂ ਨਾਲ ਡੂੰਘਾ ਕਰੀ।
ਫਿਰ ਮਜ਼ਦੂਰੀਆਂ ਵੀ ਘੱਟ ਹੈਗੀਆਂ ਨੇ, ਇਹ ਚੱਕਰ ਹੈ। ਉਹ ਵੀਹ ਰੁਪਏ ਕਿਲੋ ਹੈ। ਸਮਾਨ ਵੀ ਲੱਗਦਾ ਉੱਤੇ, ਲਾਗਤ ਵੀ ਹੈ। ਸਮਝੋ ਕਿ ਇੱਕ ਬੰਦੇ ਨੂੰ ਸੱਤ ਅੱਠ ਸੌ ਰੁਪਏ ਬਚ ਜਾਂਦਾ ਰੋਜ਼। ਸਮਾਨ ਲਗ ਸੱਤ ਸੌ ਲਗਾ ਲਗੋਗੇ ਮਹੀਨੇ 'ਚ, ਸਮਝੋ ਕਿ ਚਾਰ ਐਤਵਾਰ, ਸਮਝੋ ਵੀਹ ਦਿਨ ਕੰਮ ਹੁੰਦਾ, ਵੀਹ ਦਿਨ ਕੰਮ ਹੋਏਗਾ ਮਹੀਨੇ ਦਾ। ਤੇ ਜਿਹਦੇ ਚਾਰ ਪੰਜ ਮਹੀਨੇ ਹੁੰਦਾ ਕੰਮ ਬਸ, ਬਾਕੀ ਸੱਤ ਅੱਠ ਮਹੀਨੇ ਕੰਮ ਬੰਦ ਨਹੀਂ ਹੈ। ਕੰਮ ਬਾਰਾਂ ਮਹੀਨੇ ਦਾ ਨਹੀਂ ਹੈ। ਬਸ ਫਿਰ ਜਿਹੜਾ ਜਿਹੜਾ ਖਜ਼ਾਨਾ ਪਿਆ ਹੁੰਦਾ ਉਹ ਖਾਈ ਜਾਂਦੇ ਆ ਬਸ, ਹੋਰ ਕੀ।
ਉਸ ਦੇ ਭੱਠੇ ਦੀ ਅੱਗ ਜੋ ਰਚਨਾਤਮਕਤਾ ਦੇ ਜਨੂੰਨ ਨੂੰ ਤਪਾ ਰਹੀ ਸੀ, ਉਹ ਇੱਕ ਧੂਣੀ ਦੇ ਰੂਪ ਦੇ ਵਿੱਚ ਮੱਧਮ ਜਿਹੀ ਹੋ ਗਈ ਤੇ ਇੱਕ ਲੌ ਦਾ ਰੂਪ ਧਾਰ ਗਈ ਹੈ, ਜਿਵੇਂ ਇਹਨਾਂ ਕਾਰੀਗਰਾਂ ਨੂੰ ਕਹਿ ਰਹੀ ਹੋਵੇ, ਕਲਾਕਾਰੋ ਉੱਠੋ, ਬਾਹਰ ਨਿਕਲੋ, ਬਦਲ ਗਈ ਹੈ ਦੁਨੀਆ। ਇਸ ਕਲਾ ਦੀ ਮੰਗ ਹੁਣ ਘਟ ਗਈ ਹੈ। ਮਸ਼ੀਨਾਂ ਦੇ ਸ਼ੋਰਗੁਲ 'ਚ ਠਠਿਆਰ ਦੀ ਠੱਕ-ਠੱਕ ਫਿੱਕੀ ਪੈ ਗਈ ਹੈ। ਇਸ ਦੇ ਚੇਲੇ ਜੋ ਇਸ ਤੋਂ ਇਕੱਠੇ ਹੋ ਕੇ ਕਲਾ ਸਿੱਖਿਆ ਕਰਦੇ ਸਨ, ਉਹ ਕਿਤੇ ਚਲੇ ਗਏ ਨੇ, ਲੁਪਤ ਹੋ ਗਏ ਨੇ। ਇਸ ਤਰ੍ਹਾਂ ਦਿਨ ਛੁਪ ਜਾਂਦਾ ਹੈ। ਅਗਲੇ ਦਿਨ ਫੇਰ ਭੱਠੀ ਜਗਦੀ ਹੈ। ਕਾਰੀਗਰ ਦੀਆਂ ਅੱਖਾਂ 'ਚ ਉਮੀਦ ਜਗਦੀ ਹੈ। ਹੱਥ ਫਿਰ ਹਥੌੜਾ ਚੁੱਕਦੇ ਨੇ। ਬਸ ਹਵਾ ਦੇ ਵਿੱਚ ਸਵਰ ਘੁਲ ਜਾਂਦਾ ਹੈ, ਠੱਕ ਠੱਕ ਠੱਕ। ਤੇ ਦੇਖਾ ਦੇਖੀ ਬਾਕੀ ਹਥੌੜੀਆਂ ਇਸ ਦੀ ਰੀਸ ਕਰਨ ਲੱਗਦੀਆਂ ਨੇ।
ਕਾਰੀਗਰ ਨਵੀਂ ਜੀਵਨ ਸ਼ਕਤੀ ਨਾਲ ਸੰਕਲਪ ਕਰਦਾ ਹੈ ਕਿ ਬੇਸ਼ੱਕ ਦੁਨੀਆ ਬਦਲ ਜਾਏ, ਪਰ ਕਲਾ ਜੀਵਿਤ ਰਹੇਗੀ। ਅੱਗ ਬੁਝ ਸਕਦੀ ਹੈ, ਲੇਕਿਨ ਕਾਰੀਗਰਾਂ ਦੀ ਭਾਵਨਾ ਤੇ ਕਲਾਕਾਰ ਆਉਣ ਵਾਲੀਆਂ ਪੀੜ੍ਹੀਆਂ ਤੱਕ ਜ਼ਿੰਦਾ ਰਹਿਣਗੇ।
ਮੇਰਾ ਨਾਮ ਤਲਵਿੰਦਰ ਸਿੰਘ, ਇਸੀ ਸ਼ਹਿਰ ਦਾ ਰਹਿਣ ਵਾਲਾ, ਜਗਾਧਰੀ, ਡਿਸਟ੍ਰਿਕਟ ਯਮੁਨਾ ਨਗਰ ਦਾ। ਇੱਥੇ ਸਿਰਫ ਕਾਂਸੀ ਦੇ ਹੀ ਬਰਤਨ ਬਣਾਉਂਦੇ ਹਾਂ ਅਸੀਂ, ਥਾਲੀ ਜਿਹਨੂੰ ਆਪਾਂ ਥਾਲੀ ਕਹਿੰਦੇ ਹਾਂ।
ਮੰਗਦੇ ਨਹੀਂ ਕਿਸੇ ਕੋਲ, ਬਲਾਦਰੀ ਦੀ ਬੜੀ ਕਿਰਪਾ ਹੈ ਮਹਾਰਾਜ ਦੀ, ਬਾਬਾ ਨੰਦ ਸਿੰਘ, ਬਾਬਾ ਜੈ ਸਿੰਘ ਦੀ, ਬਈ ਕਿਸੇ ਕੋਲ ਮੰਗਦੇ ਨਹੀਂ, ਆਪਣੀ ਮਿਹਨਤ ਕਰਕੇ ਖਾਣਗੇ ਭਾਵੇਂ ਕੁਝ ਹੀ ਹੋ ਜਾਣ।
ਇਹਨਾਂ ਕਾਰੀਗਰਾਂ ਦੇ ਹੱਥ ਜਿਵੇਂ ਕਵੀ ਦੀ ਕਲਮ, ਇਹ ਤਾਂਬੇ, ਪਿੱਤਲ, ਕਾਂਸੀ ਨੂੰ ਇੱਕ ਨਵਾਂ ਜੀਵਨ ਦਿੰਦੇ ਨੇ ਤੇ ਇਹਨਾਂ ਦੀਆਂ ਉਂਗਲਾਂ ਜੋ ਅੱਗ ਤੇ ਧਾਤੂ ਵਿਚਕਾਰ ਨ੍ਰਿਤ ਕਰਦੀਆਂ ਰਹਿੰਦੀਆਂ ਨੇ, ਤਾਂਬੇ ਨੂੰ ਆਕਾਰ ਦਿੰਦੀਆਂ ਨੇ। ਹਰ ਝਨਕਾਰ, ਹਰ ਤਾਲ, ਹਰ ਸਪਰਸ਼ ਧਾਤੂ ਨੂੰ ਇੱਕ ਨਵਾਂ ਰੂਪ ਦਿੰਦੀ ਹੈ। ਇਹਨਾਂ ਦੀ ਇਸ ਕਲਾ 'ਚ ਵਿਭਿੰਨ ਆਕਾਰ ਤੇ ਪੈਟਰਨ ਸ਼ਾਮਿਲ ਨੇ। ਇਹ ਤਾਂਬੇ, ਪਿੱਤਲ, ਕਾਂਸੀ ਨੂੰ ਆਕਾਰ ਹੀ ਨਹੀਂ ਦਿੰਦੇ, ਬਲਕਿ ਧਾਤੂ 'ਚ ਨਵੀਂ ਰੂਹ ਵੀ ਫੂਕਦੇ ਨੇ ਤੇ ਧਾਤੂ ਜੀਵਤ ਹੋ ਉੱਠਦੀ ਹੈ। ਇਹਨਾਂ ਕਾਰੀਗਰਾਂ ਦੀ ਇਸ ਕਲਾ 'ਚ ਅਨੇਕਾਂ ਕਹਾਣੀਆਂ ਸਮਾਈਆਂ ਨੇ, ਜਿਵੇਂ ਤਾਂਬੇ ਦੀ ਅੱਗ ਨਾਲ ਪ੍ਰੀਤੀ ਜਿਹੀ ਕਹਾਣੀ। The Tribal Canvas, A Heritage Without Horizons, The Unmute ਦੀ ਇੱਕ ਸਪੈਸ਼ਲ ਸੀਰੀਜ਼ ਹੈ। ਆਓ ਇਸ ਐਪੀਸੋਡ 'ਚ ਤੁਹਾਨੂੰ ਮੈਂ ਗੁਰਨੀਤ ਇੱਕ ਪੁਰਾਣੇ ਸ਼ਹਿਰ ਦੀਆਂ ਗਲੀਆਂ 'ਚ ਲੈ ਕੇ ਚੱਲਦੀ ਹਾਂ, ਜਿੱਥੇ ਹਰ ਸਮੇਂ ਧੂੜ ਜਮੀ ਰਹਿੰਦੀ ਹੈ, ਧੂੜ ਉੱਡਦੀ ਰਹਿੰਦੀ ਹੈ ਤੇ ਇੱਥੇ ਹੀ ਇੱਕ ਦਿਲਕਸ਼ ਧੁਨ ਦਾ ਜਨਮ ਹੁੰਦਾ ਹੈ। ਇਹੀ ਉਹ ਧੁਨ ਹੈ ਜੋ ਇਸ ਮੁਹੱਲੇ ਦੀ ਪਛਾਣ ਹੈ। ਇਹ ਮੁਹੱਲਾ ਬੜਾ ਖੂਬਸੂਰਤ ਹੈ। ਇੱਥੇ ਰੰਗਾਂ ਤੇ ਚਮਕ ਦੀ ਭਰਮਾਰ ਹੈ। ਲਿਸ਼-ਲਿਸ਼ ਕਰਦੀਆਂ ਕਾਂਸੀ ਤੇ ਪਿੱਤਲ ਦੀਆਂ ਥਾਲੀਆਂ ਨਾਲ ਲਬਰੇਜ਼ ਨੇ ਘਰ ਦੀਆਂ ਦਹਿਲੀਜ਼ਾਂ। ਇਹਨਾਂ ਦੇ ਇਸ ਕੰਮ ਕਰਨ ਕਰਕੇ ਹੀ ਇਹਨਾਂ ਦੀ ਭਾਈਚਾਰਕ ਸਾਂਝ ਬਰਕਰਾਰ ਹੈ, ਕਿਉਂਕਿ ਹਰ ਗਲੀ ਦੇ ਹਰ ਘਰ ਦਾ ਦਰਵਾਜ਼ਾ ਖੁੱਲ੍ਹਾ ਹੈ, ਆਉਂਦਾ ਜਾਂਦਾ ਹਰੇਕ ਨਜ਼ਰ ਆਉਂਦਾ ਹੈ। ਮੁਹੱਲੇ ਦੀ ਆਬੋ ਹਵਾ 'ਚ ਭਿੰਨੀ ਭਿੰਨੀ ਖੁਸ਼ਬੂ ਆਉਂਦੀ ਹੈ। ਧੂੜ ਨਾਲ ਲੈਸ ਹਰ ਸ਼ੈ ਤੇ ਛੱਤਾਂ ਤੇ ਉਕਰੇ ਵੱਡੇ ਵੱਡੇ ਜਾਲੇ ਇੱਥੇ ਇਹਨਾਂ ਦੇ ਜੀਵੰਤ ਹੋਣ ਦਾ ਪ੍ਰਮਾਣ ਨੇ। ਠ ਸੇ ਠਠੇਰਾ, ਇਹ ਸ਼ਬਦ ਅਸੀਂ ਅਕਸਰ ਸਕੂਲਾਂ 'ਚ ਪੜ੍ਹਦੇ ਆਏ ਹਾਂ।
ਇਹ ਨੇ ਠਠਿਆਰ, ਠਠਿਆਰ ਸਮਾਜ ਦੇ ਵੰਸ਼ਕ। ਇਹ ਘੱਟ ਗਿਣਤੀ ਹੋਣ ਕਰਕੇ ਰੇਅਰ ਟ੍ਰਾਈਬਸ ਵਿੱਚ ਸ਼ਾਮਿਲ ਨੇ। ਪੂਰੇ ਭਾਰਤ ਵਿੱਚ ਇਹਨਾਂ ਦੀ ਕੁੱਲ ਗਿਣਤੀ ਪੰਜਾਹ ਤੋਂ ਸੱਤਰ ਹਜ਼ਾਰ ਮਾਤਰ ਹੈ। ਇਸ ਮੁਹੱਲੇ 'ਚ ਇਹਨਾਂ ਦੇ ਵੀਹ ਪੱਚੀ ਘਰ ਨੇ। ਠਠੇਰਾ ਲਫ਼ਜ਼ ਠੱਕ ਠੱਕ ਤੋਂ ਬਣਿਆ ਦੱਸਿਆ ਜਾਂਦਾ ਹੈ।
ਇੱਕ ਤੇ ਜ- ਆਪਾਂ ਜਿੰਨਾ ਵੀ ਮਾਲ ਵੇਚਦੇ ਹਾਂ, ਚਾਹੇ ਉਹਨੂੰ ਲੈਬ ਕਰਾ ਲਓ, ਔਰ ਉਸ ਤੋਂ ਬਾਅਦ ਕਾਲੇ ਮਾਲ ਦੀ ਪਛਾਣ ਹੈ। ਜਿਹੜੀ ਕਾਂਸੀ ਹੁੰਦੀ ਨਾ, ਹਮੇਸ਼ਾ ਕਾਲੀ ਹੁੰਦੀ ਹੈ, ਪਿਓਰ ਕਾਲੀ।
ਕਿਤੇ ਕਿਤੇ ਇਸ ਨੂੰ ਤਥੇਰਾ ਵੀ ਕਿਹਾ ਜਾਂਦਾ ਹੈ। ਕਿਉਂ? ਤਾਂਬੇ ਦੇ ਭਾਂਡਿਆਂ ਨੂੰ ਆਕਾਰ ਦੇਣ ਵਾਲੇ ਤਥੇਰੇ। ਠਠੇਰਾ ਸਮੁਦਾਇ ਦਾ ਇਤਿਹਾਸ ਪੁਰਾਣਾ ਦੱਸਿਆ ਜਾਂਦਾ ਹੈ। ਇਹ ਰਾਜਸਥਾਨ ਦੇ ਮਾਰਵਾੜ ਤੋਂ ਸ਼ੁਰੂ ਹੁੰਦਾ ਹੈ। ਇੱਥੋਂ ਹੀ ਇਸ ਯਾਤਰਾ ਦਾ ਆਗਾਜ਼ ਹੁੰਦਾ ਹੈ, ਜਿਸ ਨਾਲ ਤਾਂਬੇ ਦੀ ਕਲਾ ਅੱਗੇ ਵਧਦੀ ਗਈ ਤੇ ਭਾਰਤ ਤੇ ਗੁਆਂਢੀ ਮੁਲਕਾਂ ਤੱਕ ਪੈਰ ਪਸਾਰ ਗਈ।
ਵੱਡੇ ਬੰਦੇ ਸਾਡੇ ਪਾਕਿਸਤਾਨ ਦੇ ਕਰਦੇ ਸੀ, ਇੱਥੇ ਹੀ ਕੰਮ ਉਹ ਹੀ ਕਰ ਰਿਹਾ। ਇਹ ਸਰਕਲ ਆਂਦਾ ਹੈਗਾ, ਇਹਨੂੰ ਫਿਰ ਦ- ਦਬਾਉਂਦੇ ਹੈਗੇ ਆ ਪ੍ਰੈਸ 'ਤੇ, ਦਬਾ ਕੇ ਫਿਰ ਆਪਣਾ ਸਾਡੇ ਕੋਲ ਆਉਂਦਾ ਹੈਗਾ, ਫਿਰ ਤਪਾਈ ਕਰਦੀ ਅਸੀਂ, ਫਿਰ ਇਹਨੂੰ ਥੱਲੇ ਚੋਟ ਮਾਰ ਕੇ ਡੂੰਘਾ ਕਰੀਦਾ, ਡੂੰਘਾ ਕਰਕੇ ਤਿਆਰ ਕਰਕੇ ਫਿਰ ਰੇਗਮਾਰ ਮਸ਼ੀਨ 'ਤੇ ਕਰੀਦਾ, ਮਸ਼ੀਨ 'ਤੇ ਚਮਕ ਖੋਲ੍ਹ ਕੇ ਤੇਜ਼ਾਬ ਲਗਾ ਕੇ ਫਿਰ ਅਸੀਂ ਤਿਆਰ ਕਰਨੇ ਹਾਂ, ਫਿਰ ਮਠਾਰ ਕਰਨੇ ਹਾਂ, ਫਿਰ ਬਾਜ਼ਾਰ ਦੇ ਜਾਂਦੇ ਹਾਂ।
ਪਰ ਇਹ ਮੁੱਖ ਰੂਪ ਦੇ ਵਿੱਚ ਗੁਜਰਾਤ, ਮੱਧ ਪ੍ਰਦੇਸ਼ ਤੇ ਰਾਜਸਥਾਨ 'ਚ ਰਹਿੰਦੇ ਨੇ। Punjab 'ਚ ਇੱਕਾ ਦੁੱਕਾ ਜੋ ਠਠੇਰੇ ਸਮਾਜ ਦੇ ਕਬੀਲੇ ਨੇ, ਉਹ ਵੀ ਦੱਸਦੇ ਨੇ ਕਿ ਇਹਨਾਂ ਦਾ ਜ਼ਿਆਦਾਤਰ ਮਾਲ ਮੱਧ ਪ੍ਰਦੇਸ਼ 'ਚ ਵਿਕਦਾ ਹੈ। ਮੱਧ ਪ੍ਰਦੇਸ਼ ਵਿੱਚ ਰੀਤ ਹੈ ਕਿ ਲੜਕੀ ਦੇ ਵਿਆਹ ਤੇ ਇਹ ਭਾਂਡੇ ਉਸ ਨੂੰ ਦਾਜ ਦੇ ਰੂਪ ਵਿੱਚ ਦਿੱਤੇ ਜਾਂਦੇ ਨੇ। ਇਹ ਕੰਮ ਵੀ ਖਾਸ ਕਰ ਸਾਲ ਦੇ ਕੁਝ ਕੁ ਮਹੀਨੇ ਹੀ ਹੁੰਦਾ ਹੈ। ਵਿਆਹ ਦੇ ਸੀਜ਼ਨ ਦੌਰਾਨ ਕੰਮ ਜੋਰਾਂ ਸ਼ੋਰਾਂ ਤੇ ਹੁੰਦਾ ਹੈ। ਭਾਵੇਂ ਤਾਂਬੇ ਦੀ ਕਹਾਣੀ ਦੇ ਪੰਨੇ ਫਿੱਕੇ ਪੈ ਗਏ ਨੇ, ਪਰ ਤਾਂਬੇ ਦੀ ਰੌਸ਼ਨੀ ਹਾਲੇ ਵੀ ਇਸ ਸ਼ਹਿਰ ਦੀਆਂ ਗਲੀਆਂ ਨੂੰ ਰੁਸ਼ਨਾਉਂਦੀ ਹੈ। ਠਠੇਰਾ ਸਮੁਦਾਇ ਦੀ ਆਰਥਿਕ ਸਥਿਤੀ ਕੋਈ ਬਹੁਤੀ ਵਧੀਆ ਨਹੀਂ। ਇਹ ਲੋਅਰ ਮਿਡਲ ਕਲਾਸ ਫੈਮਲੀਜ਼ ਵਿੱਚ ਆਉਂਦੇ ਨੇ। ਇਸ ਕਬੀਲੇ ਦੀ ਸਾਖਰਤਾ ਦਰ ਸਿਰਫ ਤੇ ਸਿਰਫ ਚਾਲੀ ਪ੍ਰਤੀਸ਼ਤ ਹੈ। ਅੱਜ ਕੱਲ੍ਹ ਤਾਂ ਬੱਚੇ ਫਿਰ ਵੀ ਸਕੂਲ ਜਾਣ ਲੱਗੇ ਨੇ, ਪਰ ਇਹਨਾਂ ਦੇ ਬਜ਼ੁਰਗਾਂ ਸਮੇਂ ਕੋਈ ਟਾਵਾਂ ਟਾਵਾਂ ਹੀ ਪਾੜਾ ਹੋਇਆ ਕਰਦਾ ਸੀ। ਬੱਚੇ ਜ਼ਿਆਦਾਤਰ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ। ਸਿਹਤ ਸੰਬੰਧੀ ਸੇਵਾਵਾਂ ਦੀ ਕਮੀ ਤੇ ਜ਼ਿਆਦਾਤਰ ਕਬੀਲਿਆਂ ਦੀ ਹਸਪਤਾਲਾਂ ਤੋਂ ਦੂਰੀ ਹਾਲੇ ਵੀ ਇੱਕ ਵੱਡੀ ਚੁਣੌਤੀ ਹੈ। ਇਹ ਮੁੱਖ ਰੂਪ ਦੇ ਵਿੱਚ ਹਿੰਦੂ ਤੇ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਨੇ।
ਜੀ ਦੇਖੋ, ਇਹ ਜਿਹੜਾ ਮਾਲ ਮੱਧਿਆ ਪ੍ਰਦੇਸ਼ ਜਾਂਦਾ, ਉੱਥੇ ਜਿਹੜੇ ਗਾਉਂ ਪਿੰਡ ਨੇ ਮੱਧਿਆ ਪ੍ਰਦੇਸ਼ ਦੇ, ਉੱਥੇ ਸ਼ਾਇਦ ਉੱਥੇ ਨਾ ਕੁੜੀਆਂ ਦੇ ਵਿਆਹ 'ਚ ਕੁੜੀਆਂ ਦੇ ਸ਼ਗਨ ਤੌਰ 'ਤੇ ਇਹ ਦਿੰਦੇ ਨੇ।
ਇਹ ਕਾਰੀਗਰ ਸਿਰਫ ਮਜ਼ਦੂਰੀ ਕਰਕੇ ਹੀ ਖਾਂਦੇ ਨੇ। ਇਹਨਾਂ ਦਾ ਕੰਮ ਕਿਉਂਕਿ ਸਾਲ ਦੇ ਕੁਝ ਕੁ ਮਹੀਨੇ ਹੁੰਦਾ ਹੈ, ਸੋ ਬਾਕੀ ਦੇ ਮਹੀਨੇ ਇਹ ਜਮ੍ਹਾਂ ਕੀਤੀ ਪੂੰਜੀ ਵਰਤਦੇ ਰਹਿੰਦੇ ਨੇ। ਦਰਅਸਲ ਹੁਣ ਇਹ ਕੰਮ ਲਗਭਗ ਲੁਪਤ ਹੋਣ ਦੇ ਕੰਢੇ ਹੈ। ਨਵੀਆਂ ਪੀੜ੍ਹੀਆਂ ਇਸ ਕੰਮ ਵਿੱਚ ਹੁਣ ਨਾਪਸੰਦਗੀ ਜ਼ਾਹਰ ਕਰਨ ਲੱਗੀਆਂ ਨੇ। ਕੁਝ ਬੱਚੇ ਪੜ੍ਹ ਲਿਖ ਕੇ ਵਿਦੇਸ਼ ਕੂਚ ਕਰ ਗਏ ਨੇ, ਕੁਝ ਨੇ ਆਪਣਾ ਕਿੱਤਾ ਬਦਲ ਲਿਆ। ਇਸ ਕਬੀਲੇ ਦੇ ਲੋਕਾਂ ਨੇ ਹੁਣ ਜ਼ਮਾਨੇ ਦੇ ਚਲਨ ਦੇ ਹਿਸਾਬ ਨਾਲ ਤਾਂਬੇ ਪਿੱਤਲ ਤੋਂ ਇਲਾਵਾ ਸਟੀਲ ਵੱਲ ਝੁਕਾਅ ਵਧਾ ਲਿਆ ਹੈ।
ਇਹ ਮੁਹੱਲੇ 'ਚ ਸੌ ਡੇਢ ਸੌ ਦਿਨ ਕੰਮ ਕਰਨ ਵਾਲੇ, ਬਾਈ ਕਿਹਨਾਂ ਨੂੰ ਕੰਮ ਚੰਗਾ ਲੱਗਿਆ, ਕਿਸੇ ਨੇ ਛੋੜਤਾ, ਫਿਰ ਉਹ ਉਹਨਾਂ ਨੇ ਫੈਕਟਰੀਆਂ ਪਾ ਲਈਆਂ। ਫਿਰ ਉਹ ਕਹਿੰਦੇ ਬਈ ਹਾਲੇ ਵੀ ਅਗਲੀ ਪੀੜ੍ਹੀ ਕੰਮ ਨਹੀਂ ਕਰ ਰਹੀ, ਕਿਉਂਕਿ ਕੰਮ ਬੜਾ ਮਿਹਨਤ ਵਾਲਾ, ਚੌਦਾਂ ਘੰਟੇ ਕੰਮ ਕਰਨਾ ਪੈਂਦਾ।
ਤਾਂਬੇ, ਪਿੱਤਲ, ਕਾਂਸੀ ਦੀ ਕਲਾ ਦੀ ਮੰਗ ਘਟ ਗਈ ਹੈ, ਕੀਮਤਾਂ 'ਚ ਵਾਧਾ ਹੋ ਗਿਆ ਹੈ, ਨਵੀਂ ਪੀੜ੍ਹੀ 'ਚ ਰੁਚੀ ਦੀ ਕਮੀ ਆ ਗਈ ਹੈ। ਪਾਰੰਪਰਿਕ ਤਕਨੀਕਾਂ ਦਾ ਉਪਯੋਗ ਅੱਜ ਵੀ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਸਰਕਾਰ ਦਾ ਸਮਰਥਨ ਵੀ ਨਾਮਾਤਰ ਹੀ ਹੈ। ਇਹ ਕਾਰੀਗਰ ਜਿਸ ਕਿਸਮ ਦਾ ਆਕਾਰ ਭਾਂਡਿਆਂ ਨੂੰ ਦਿੰਦੇ ਨੇ, ਉਹ ਕੋਈ ਆਮ ਗੱਲ ਨਹੀਂ। ਇਸ ਕੰਮ ਨੂੰ ਸਿੱਖਣ ਲਈ ਉਸਤਾਦ ਧਾਰਨਾ ਪੈਂਦਾ ਹੈ। ਇਹ ਬੱਚੇ ਇਹ ਕੰਮ ਆਪਣੇ ਵਡੇਰਿਆਂ ਨੂੰ ਵੇਖ-ਵੇਖ ਕੇ ਹੀ ਸਿੱਖ ਜਾਂਦੇ ਨੇ। ਇਹ ਇਹਨਾਂ ਦਾ ਖਾਨਦਾਨੀ ਪੁਸ਼ਤੈਨੀ ਕੰਮ ਹੈ।
ਇਹ ਤੇ ਪਾਕਿਸਤਾਨ ਤੋਂ ਹੀ ਕਰਦੇ ਆ ਰਹੇ ਆ, ਸਾਡੇ ਬਜ਼ੁਰਗ
ਸਾਡੇ ਵੱਡੇ ਬਣਾ ਰਹੇ ਨੇ ਜੀ, ਬਜ਼ੁਰਗ ਕਰ ਰਹੇ ਨੇ, ਬਸ ਉਹਨਾਂ ਦੀ ਲਾਈਨ ਤੇ ਚੱਲ ਰਹੇ ਆ ਅੱਗੇ।
ਪਾਕਿਸਤਾਨ ਤੋਂ ਹੀ ਬੰਦੇ ਆ ਰਹੇ ਨੇ।
ਸਾਰਾ ਦਿਨ ਇਹਨਾਂ ਆਕ੍ਰਿਤੀਆਂ ਨੂੰ ਆਕਾਰ ਦਿੰਦਿਆਂ ਬੀਤ ਜਾਂਦਾ ਹੈ ਬਸ। ਕੱਚੇ ਮਾਲ ਨੂੰ ਭੱਠੀ 'ਚ ਪਾ ਕੇ ਪਹਿਲਾਂ ਪਹਿਲ ਪਿਘਲਾਇਆ ਜਾਂਦਾ ਹੈ, ਫਿਰ ਉਸ ਨੂੰ ਸਾਂਚੇ 'ਚ ਪਾ ਕੇ ਇੱਕ ਤਵੀ ਜਿਹਾ ਬਣਾ ਲਿਆ ਜਾਂਦਾ ਹੈ, ਫਿਰ ਭੱਠੀ 'ਚ ਪਾ ਕੇ ਤਪਾ ਕੇ ਠੰਡਾ ਕੀਤਾ ਜਾਂਦਾ ਹੈ, ਫਿਰ ਉਸ ਨੂੰ ਚਮਕਾਉਣ ਲਈ ਸੋਹਣਾ ਬਣਾਉਣ ਵਾਲੇ ਪ੍ਰੋਸੈਸ ਦੀ ਸ਼ੁਰੂਆਤ ਹੋ ਜਾਂਦੀ ਹੈ।
ਜਿਸ ਤਰ੍ਹਾਂ ਕਿ ਪਹਿਲੇ ਕੋਪਰ ਲੈਣਾ ਪੈਂਦਾ ਕੱਚਾ ਮਾਲ, ਔਰ ਇੱਕ ਟਿੰਗ ਹੁੰਦੀ ਹੈ ਜਿਹਨੂੰ ਆਪਾਂ ਕਲੀ ਕਹਿੰਦੇ ਆ, ਉਹਦਾ ਫਿਰ ਪੂਰਾ ਮਿਸ਼ਰਣ ਬਣਾ ਕੇ ਨਾ ਬਿਲਕੁਲ ਪਾਣੀ ਇੱਕ ਗਾਲ ਕੇ ਪੂਰਾ ਪਾਣੀ ਬਣਾ ਦਿੰਦੇ ਆ। ਉਹ ਜਿਹੜੀ ਭੱਠੀ ਤੁਸੀਂ ਪਿੱਛੇ ਦੇਖੀ ਆ।
ਉਸ ਤੋਂ ਬਾਅਦ ਜੀ ਇਹ ਨਾ ਇਹ ਇੰਨੇ ਇੰਨੇ ਨਾ ਉਹ ਬਣ ਜਾਂਦੀ ਹੈ ਗੁੱਲੀ ਛੋਟੀ ਜਿਹੀ। ਫਿਰ ਉਹ ਰੂਲ ਮਸ਼ੀਨ ਤੇ ਉਹਦਾ ਸਰਕਲ ਬਣਦਾ ਹੈ। ਰੂਲ ਮਸ਼ੀਨ ਤੇ ਜਾ ਕੇ ਉਹਨੂੰ ਨਾ ਬਿਲਾਈ ਹੁੰਦੀ ਹੈ ਕਾਂਸੀ ਦੀ, ਔਰ ਫਿਰ ਇਹ ਇਹ ਬਣ ਜਾਂਦਾ ਜੀ ਇਹ ਇਹ ਚੱਕਾ। ਆਪਾਂ ਤਿੰਨ ਬੰਦੇ ਤਿੰਨ ਬੰਦੇ ਬਣਾਉਂਦੇ ਆ। ਇਹ ਦੇਖਿਓ ਜੀ, ਇਹ ਲੱਗੇ ਹੋਏ ਨਾ ਲੋਹੇ ਦੇ, ਇਹਨਾਂ ਉੱਪਰ ਰੱਖ ਕੇ ਛੇ ਨਗ ਸੱਤ ਨਗ ਮਤਲਬ ਪੀਸ। ਫਿਰ ਦੋ ਬੰਦੇ ਇਹਨੂੰ ਮਾਰਦੇ ਨੇ, ਗਨ ਗਨ ਸਮਝ ਲਓ, ਗਰਮ ਗਰਮ ਤੇ ਹੀ। ਜੇ ਠੰਡਾ ਹੋਏਗਾ ਟੁੱਟ ਜਾਏਗਾ, ਕਿਉਂਕਿ ਕਾਂਸੀ ਹੈ ਨਾ। ਉਹ ਮਾਰਦੇ ਨੇ ਉਹ ਲੱਕੜੀ ਦੇ, ਔਰ ਮੈਂ ਪਕੜਨਾ ਜੀ ਜਿੱਦਾਂ ਕਿ ਇਹ ਦਿਖਾਣਾ, ਇਹ ਇੰਝ ਪਕੜਨੇ ਪੈਂਦੇ ਨਾ, ਇਹ ਇੰਝ। ਫਿਰ ਜਾ ਕੇ ਕਿਧਰੇ ਇਹ ਸ਼ੇਪ ਆਉਂਦੀ ਹੈ ਜੀ। ਫਿਰ ਇਸ ਤੋਂ ਬਾਅਦ ਆਪਾਂ ਇਹ ਨਮਕ ਹੁੰਦਾ ਜੀ, ਇਹ ਨਮਕ,
ਖਾਣ ਵਾਲਾ ਨਮਕ ਹੈ, ਜਿਹੜਾ ਨਮਕ ਖਾਂਦੇ ਨੇ ਨਾ, ਉਹ ਵਾਲਾ ਨਮਕ।
ਇਹ ਨਮਕ ਜਿਹੜਾ ਇਹ ਇਹਦਾ ਪਾਣੀ ਪਾ ਕੇ ਨਾ, ਤੇ ਇੱਕ ਨਿਸ਼ਾਦਰ ਆਉਂਦਾ, ਨਿਸ਼ਾਦਰ ਹੈ ਪਿਆ ਇਹਦਾ, ਇਹ ਇਹਦਾ ਮਿਕਸ ਕਰਕੇ ਇਹਨੂੰ ਹੁਣ ਟੈਂਪਰ ਲਗਾ ਰਿਹਾ। ਇਹ ਹੁਣ ਮੈਂ ਇੰਝ ਮਾਰਾਂਗਾ ਨਾ, ਇਹ ਟੁੱਟ ਜਾਏਗੀ। ਹਾਂਜੀ, ਕਿਉਂਕਿ ਕੱਚੀ ਹੈ ਹਲੇ। ਫਿਰ ਇੱਥੇ ਆਏਗੀ, ਟੈਂਪਰ ਲੱਗ ਜਾਏਗੀ ਜੀ। ਫਿਰ ਉਹ ਤੁਸੀਂ ਉਹ ਦੇਖ ਆਇਓ ਪਿੱਛੇ, ਉਹ ਭਾਈ ਸਾਹਿਬ ਕਰ ਰਹੇ ਸੀ, ਮਠਾਰ ਕਰ ਰਹੇ, ਉਹ ਨਗ ਨੂੰ ਸਿੱਧਾ ਕਰ ਰਹੇ ਨੇ। ਉਸ ਤੋਂ ਬਾਅਦ ਛਲਾਈ ਹੋ ਰਹੀ ਹੈ, ਯਾਨੀ ਕਿ ਜਿਹੜਾ ਤੁਸੀਂ ਕਹਿ ਰਹੇ ਸੀ ਸਾਫ਼ ਕਰ ਰਹੇ ਨੇ ਬਿਲਕੁਲ। ਫਿਰ ਕੋਠੇ ਉੱਥੇ ਛੱਤ ਤੇ ਪਾਲਿਸ਼ ਦੇਖੀ ਤੁਸੀਂ, ਉਹ ਪਾਲਿਸ਼ ਹੋ ਰਹੀ ਹੈ, ਫਿਰ ਜਾ ਕੇ ਖਤਮ ਹੁੰਦਾ। ਫਿਰ ਉਸ ਤੋਂ ਬਾਅਦ ਵੀ ਹੈ ਹਲਕੇ ਹਲਕੇ ਡਿਜ਼ਾਈਨ ਪਾਣੇ ਪੈਂਦੇ ਨੇ, ਉਹ ਕਿਸੇ ਦੀ ਫੈਕਟਰੀ ਜਾ ਕੇ ਪੈਂਦੇ ਨੇ, ਮਤਲਬ ਕਿਸੇ ਦੇ ਘਰੇ ਜਾ ਕੇ। ਹਾਂਜੀ, ਇਹ ਥਾਲੀ ਤਿਆਰ ਹੁੰਦੀ ਜਾ ਕੇ।
ਕੱਚਾ ਮਾਲ, ਬਾਲਣ ਆਦਿ ਕੱਢ ਕੇ ਪਿੱਛੋਂ ਕੁਝ ਖਾਸ ਨਹੀਂ ਬਚਦਾ। ਇੱਕ ਕਾਰੀਗਰ ਇੱਕ ਦਿਨ ਵਿੱਚ ਚੰਦ ਸੌ ਰੁਪਏ ਹੀ ਕਮਾਉਂਦਾ ਹੈ। ਇਹ ਕੰਮ ਬਹੁਤ ਜ਼ਿਆਦਾ ਮਿਹਨਤ ਵਾਲਾ ਹੈ। ਦਿਨ ਵਿੱਚ ਚੌਦਾਂ ਚੌਦਾਂ ਘੰਟੇ ਸਖਤ ਕੰਮ ਕਰਨਾ ਪੈਂਦਾ ਹੈ, ਤਾਂ ਜਾ ਕੇ ਸ਼ਾਮ ਨੂੰ ਕਿਤੇ ਪੈਸਿਆਂ ਦਾ ਮੂੰਹ ਵੇਖਣ ਨੂੰ ਮਿਲਦਾ ਹੈ। ਇਹ ਪੁਰਾਣੇ ਘਰ, ਗਲੀਆਂ ਤੇ ਗਲੀਆਂ ਦਾ ਸ਼ਾਨਦਾਰ ਨਜ਼ਾਰਾ ਇੰਜ ਲੱਗਦਾ ਹੈ ਜਿਵੇਂ ਕਿਸੇ ਪਰੀ ਕਹਾਣੀ ਦੇ ਵਿੱਚ ਵਿਚਰ ਰਹੇ ਹੋਈਏ। ਹਰ ਪਾਸੇ ਠਠਿਆਰ ਤੇ ਉਹਨਾਂ ਦੀ ਠੱਕ ਠੱਕ, ਤਪਾਈ ਲਈ ਬਲਦੀ ਭੱਠੀ ਤੇ ਉਸ ਦਾ ਧੂੰਆਂ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕਿਸੇ ਸਿਨੇਮੈਟਿਕ ਫਰੇਮ ਲਈ ਸੈੱਟ ਤਿਆਰ ਕੀਤਾ ਹੋਵੇ। ਇਹਨਾਂ ਭਾਂਡਿਆਂ ਦੀ ਕੀਮਤ ਬਹੁਤ ਜ਼ਿਆਦਾ ਹੈ। ਇੱਕ ਇੱਕ ਭਾਂਡੇ ਦੀ ਕੀਮਤ ਪੰਜ ਸੌ ਤੋਂ ਲੈ ਕੇ ਪੰਜ ਹਜ਼ਾਰ ਤੱਕ ਹੋ ਸਕਦੀ ਹੈ। ਇਸ ਕਬੀਲੇ ਦਾ ਪਿਛੋਕੜ ਪਾਕਿਸਤਾਨ ਦਾ ਪਿੰਡ ਗੁੱਜਰਾਂਵਾਲਾ ਹੈ। ਇੱਧਰ ਜੰਡਿਆਲਾ ਗੁਰੂ 'ਚ ਵੀ ਕੁਝ ਪਰਿਵਾਰ ਇਸ ਲੈਗੇਸੀ ਨੂੰ ਬਰਕਰਾਰ ਰੱਖੇ ਨੇ। ਕਿਹਾ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਇਹਨਾਂ ਕਾਰੀਗਰਾਂ ਦੀ ਬੜੀ ਪੁੱਛ ਸੀ, ਪਰ ਹੁਣ ਸਥਿਤੀ ਤੇ ਕਲਾ ਸਮੇਂ ਦੇ ਨਾਲ-ਨਾਲ ਧੁੰਦਲੀ ਫਿੱਕੀ ਪੈ ਗਈ ਹੈ।
ਇਹਨਾਂ ਭਾਂਡਿਆਂ 'ਚ ਭੋਜਨ ਖਾਣ ਤੇ ਪਕਾਉਣ ਦਾ ਆਪਣਾ ਹੀ ਮਹੱਤਵ ਹੈ। ਇਸ ਧਾਤੂ 'ਚ ਐਂਟੀਬੈਕਟੀਰੀਅਲ ਗੁਣ ਹੁੰਦੇ ਨੇ, ਜੋ ਬੈਕਟੀਰੀਆ ਤੇ ਵਾਇਰਸ ਨੂੰ ਮਾਰਨ 'ਚ ਮਦਦ ਕਰਦੇ ਨੇ। ਧਾਤੂ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਦਾ ਹੈ ਤੇ ਸਰੀਰ 'ਚ ਰੋਗ ਪ੍ਰਤੀਰੋਧਕ ਸ਼ਮਤਾ 'ਚ ਵਾਧਾ ਕਰਦਾ ਹੈ। ਇਸ ਨਾਲ ਤਵਚਾ ਸਵਸਥ ਰਹਿੰਦੀ ਹੈ ਤੇ ਚਿਹਰੇ ਤੇ ਚਮਕ ਵੀ ਆਉਂਦੀ ਹੈ। ਪਰ ਇਹਨਾਂ ਭਾਂਡਿਆਂ ਨੂੰ ਨਿਯਮਿਤ ਰੂਪ 'ਚ ਸਾਫ਼ ਕਰਨਾ ਚਾਹੀਦਾ ਹੈ। ਇਹਨਾਂ 'ਚ ਐਸਿਡਿਕ ਭੋਜਨ ਬਿਲਕੁਲ ਨਹੀਂ ਬਣਾਉਣਾ ਚਾਹੀਦਾ। ਇਹਨਾਂ ਭਾਂਡਿਆਂ ਨੂੰ ਉੱਚ ਤਾਪਮਾਨ ਤੇ ਕਦੇ ਨਹੀਂ ਰੱਖਣਾ ਚਾਹੀਦਾ। ਆਯੁਰਵੇਦ ਵਿੱਚ ਵੀ ਇਹਨਾਂ ਭਾਂਡਿਆਂ ਨੂੰ ਵਰਤਣ ਦੀ ਸਲਾਹ ਦਿੱਤੀ ਗਈ ਹੈ।
ਇਹਨੂੰ ਮਤਲਬ ਕੱਲੀ ਕਰਾਉਣਾ ਪੈਂਦਾ ਬਈ ਕੱਲੀ ਹੁੰਦੀ ਠੰਡੀ, ਮਤਲਬ ਕੈਂਸਰ ਨਹੀਂ ਹੋ ਸਕਦੀ ਬੰਦੇ ਨੂੰ, ਬਿਮਾਰੀ ਨਹੀਂ ਲੱਗੇਗੀ।
ਕੋਈ ਬਿਮਾਰੀ ਨਹੀਂ ਲੱਗਦੀ।
ਅਗਰ ਕੱਲੀ ਹੋਏ ਨਾ ਬਰਤਨ, ਉਹਦੇ ਚਾਹ ਬਣੇ ਜਾਂ ਆਟਾ ਮਲਿਆ ਜਾਏ ਤੇ ਮਤਲਬ ਕੈਂਸਰ ਨਹੀਂ ਬੰਦੇ ਨੂੰ ਹੋ ਸਕਦੀ। ਕੱਲੀ ਇਤਨੀ ਫਾਇਦੇਮੰਦ ਹੈਗੀ।
ਪਿੱਤਲ ਤਾਂਬੇ ਦੀ ਕੀਮਤ ਕੱਚੇ ਮਾਲ ਦੇ ਰੂਪ ਵਿੱਚ ਸਾਢੇ ਚਾਰ ਸੌ ਤੋਂ ਸਾਢੇ ਪੰਜ ਸੌ ਰੁਪਏ ਪ੍ਰਤੀ ਕਿਲੋ ਹੈ। ਕੀਮਤ ਵਿੱਚ ਵਾਧਾ ਜਾਂ ਘਾਟਾ ਸ਼ੁੱਧਤਾ ਦੇ ਆਧਾਰ ਤੇ ਹੋ ਸਕਦਾ ਹੈ।